ਖੰਨਾ ਪੁਲਿਸ ਨੇ ਪ੍ਰਵਾਸੀ ਪਰਿਵਾਰ ਦੇ ਅਗਵਾ ਹੋਏ ਬੱਚੇ ਨੂੰ ਸੁਰੱਖਿਅਤ ਬਰਾਮਦ ਕੀਤਾ 6 ਦੋਸ਼ੀ ਗ੍ਰਿਫਤਾਰ ਐਸਐਸਪੀ ਖੰਨਾ ਡਾਕਟਰ ਜੋਤੀ ਯਾਦਵ ਬੈਂਸ ਦੀ ਰਹਿਨੁਮਾਈ ਹੇਠ ਮਾਚੀਵਾੜਾ ਸਾਹਿਬ ਪੁਲਿਸ ਨੇ ਵੱਡੀ ਕਾਰਵਾਈ ਕਰਦਿਆਂ ਅਗਵਾ ਹੋਏ ਬੱਚੇ ਨੂੰ ਸੁਰੱਖਿਅਤ ਬਰਾਮਦ ਕਰਕੇ 6 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ ਮਾਮਲਾ 18 ਸਤੰਬਰ ਨੂੰ ਸਾਹਮਣੇ ਆਇਆ ਜਦੋਂ ਵਿਕਾਸ ਕੁਮਾਰ ਵਾਸੀ ਗੜੀ ਤਰਖਾਣਾ ਨੇ ਰਿਪੋਰਟ ਕੀਤੀ ਕਿ ਉਸ ਦਾ 22 ਸਾਲਾ ਬੇਟਾ ਲਖਸ਼ ਉਰਫ ਲੱड्डੂ ਕਰੋ ਖੇਡਣ ਨਿਕਲਣ ਤੋਂ ਬਾਅਦ ਵਾਪਸ ਨਾ ਆਇਆ ਸ਼ਿਕਾਇਤ ਤੇ थाना ਮਾਛੀਵਾੜਾ ਸਾਹਿਬ ਵਿੱਚ ਮੁਕੱਦਮਾ ਦਰਜ ਕਰਕੇ ਪੁਲਿਸ ਵੱਲੋਂ ਬੱਚੇ ਦੀ ਭਾਲ ਸ਼ੁਰੂ ਕੀਤੀ ਗਈ। ਸੀਸੀਟੀਵੀ ਕੈਮਰੇਆ ਅਤੇ ਤਫ਼ਤੀਸ਼ ਦੌਰਾਨ ਪੁਲਿਸ ਨੇ ਰਮੇਸ਼ ਕੁਮਾਰ ਅਤੇ ਚੰਦਨ ਸਾਹਨਨੀ ਨੂੰ ਕਾਬੂ ਕੀਤਾ। ਪੁੱਛਗਿੱਛ ਵਿੱਚ ਸਾਹਮਣੇ ਆਇਆ ਕਿ ਉਨ੍ਹਾਂ ਨੇ ਬਬੀਤਾ ਪਤਨੀ ਜੈਨਾਥ ਤੇ ਕਹਿਣ ਤੇ ਬੱਚੇ ਨੂੰ ਚੁੱਕਿਆ ਸੀ। ਮਾਨਯੋਗ ਡੀਜੀ ਪੰਜਾਬ ਤੇ ਡੀਆਈਜੀ ਲੁਧਿਆਣਾ ਰੇਂਜ ਦੇ ਦਿਸ਼ਾ ਨਿਰਦੇਸ਼ਾ ਹੇਠ ਜੋ ਅਪਰਾਧ ਤੇ ਅਪਰਾਧ ਨੂੰ ਰੋਕਣ ਦੀ ਮੁਹਿੰਮ ਚੱਲ ਰਹੀ ਹੈ ਉਦੇ ਅੰਦਰ ਹੀ ਖੰਨਾ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਅੱਜ ਮਿਲੀ ਹੈ ਅ ਕੱਲ ਮਾਛੀਵਾੜਾ ਵਿਖੇ ਤਕਰੀਬਨ 5:30 ਵਜੇ ਇੱਕ ਵਿਕਾਸ ਨਾਮ ਦੇ ਪਰਸਨ ਨੇ ਸਾਨੂੰ ਇਤਲਾਹ ਦਿੱਤੀ ਕਿ ਉਹਦਾ 2.5 ਸਾਲ ਦਾ ਬੱਚਾ ਜਿਹਦਾ ਨਾਮ ਲਕਸ਼ਯ ਹੈ ਉਹ ਗੁੰਮ ਹੋ ਗਿਆ ਤੇ ਉਹਨੂੰ ਗਵਾਚ ਗਿਆ ਦੁਪਹਿਰੇ ਜਦੋਂ ਉਹ ਆਪਣੀ ਦਾਦੀ ਦੇ ਨਾਲ ਕਿਸੇ ਲੋਕਲ ਕਿਰੀਆਨਾ ਸਟੋਰ ਤੇ ਸਮਾਨ ਖਰੀਦਣ ਗਿਆ ਸੀਗਾ ਅ ਜਿਵੇਂ ਹੀ ਪੁਲਿਸ ਨੂੰ ਇਤਲਾ ਮਿਲੀ ਕਿ ਇਮੀਡੀਏਟਲੀ 175 ਨੰਬਰ ਐਫ ਆਰ ਪੁਲਿਸ ਸਟੇਸ਼ਨ ਮਾਛੀਵਾੜਾ ਪੁਲਿਸ ਨੇ ਦਰਜ ਕੀਤੀ ਤੇ ਇਹ ਤਫਤੀਸ਼ ਸ਼ੁਰੂ ਕੀਤੀ ਇਨੀਸ਼ੀਅਲ ਤਫਤੀਸ਼ ਦੇ ਦੌਰਾਨ ਹੀ ਸੀਸੀਟੀ ਫੁਟੇਜ ਜਦੋਂ ਪੁਲਿਸ ਨੇ ਚੈੱਕ ਕੀਤੀ ਉਥੇ ਦੋ ਸ਼ੱਕੀ ਪਰਸਨ ਬਾਈਕ ਦੇ ਉੱਪਰ ਆਂਦੇ ਦਿਸਦੇ ਹੈ ਉਸੇ ਲੋਕੇਸ਼ਨ 'ਤੇ ਜਿੱਥੋਂ ਜੋ ਬੱਚਾ ਹੈ ਲਖਸ਼ ਉਹ ਜਿਸ ਲੋਕੇਸ਼ਨ 'ਤੇ ਆਖਰੀ ਵਾਰੀ ਦੇਖਿਆ ਗਿਆ ਸੀਗਾ ਤੇ ਜਦੋਂ ਉਹਨ ਪਰਸਨ ਨੂੰ ਟ੍ਰੇਸ ਕਰਕੇ ਉਹਨਾਂ ਦੀ ਪੁੱਛਗਿੱਛ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਜੋ 2.5 ਸਾਲ ਦਾ ਬੱਚਾ ਲਖਸ਼ੇ ਉਹਨੂੰ ਉਸ ਏਰੀਆ ਤੋਂ ਚੱਕ ਕੇ ਇੱਕ ਬਬੀਤਾ ਨਾਂ ਦੀ ਲੇਡੀ ਨੂੰ ਵੇਚ ਦਿੱਤਾ ਹੈ ਤੇ ਜੋ ਇਹ ਵੇਚਣ ਦੀ ਪ੍ਰਕਿਰਿਆ ਦੇ ਵਿੱਚ ਉਹਨਾਂ ਨੇ 9000 ਰੁਪਏ ਤਾਂ ਜੀ ਦੇ ਰਹੀ ਹੁਣ ਅਭੀਤ ਕੁਮਾਰੀ ਤੋਂ ਲੈ ਲਿਆ ਸੀਗਾ ਤੇ ਇਹਦੇ ਨਾਲ ਨਾਲ 70000 ਰੁਪਏ ਕੈਸ਼ 50000 ਰੁਪਏ ਕੈਸ਼ ਇਹਨੇ ਲੈ ਕੇ ਫਿਰ ਜੋ ਬਬੀਤਾ ਹੈ ਇਹਨੇ ਅੱਗੇ ਆਪਣੀ ਸਿਸਟਰ ਜਿਹਦਾ ਨਾਮ ਸਰਿਤਾ ਹੈ ਅ ਜਿਹਦੇ ਕੋਲ ਬੱਚੇ ਨਹੀਂ ਹੈ ਉਹਨੂੰ ਅੱਗੇ ਦਿੱਤਾ ਸੀਗਾ ਸਰੀਤਾ ਬੱਚੇ ਆਪਣੇ ਹਸਬੰਡ ਦੇ ਨਾਲ ਬੱਚੇ ਨੂੰ ਲੈ ਕੇ ਅ ਜੋ ਪਿਛੇ ਰਾਜਸਥਾਨ ਦੀ ਬੈਕਗਰਾਉਂਡ ਜਿਨਾ ਦੀ ਹੈਗੀ ਉਹ ਬੱਚੇ ਨੂੰ ਲੈ ਕੇ ਰਾਜਸਥਾਨ ਵੱਲ ਨਿਕਲ ਗਏ ਤੇ ਟੈਕਨੀਕਲੀ ਇਹਨੂੰ ਟ੍ਰੇਸ ਕਰਦੇ ਹੋਏ ਸਾਨੂੰ ਲੋਕੇਸ਼ਨ ਰਾਜਸਥਾਨ ਦੀ ਮਿਲੀ ਤੇ ਅਸੀਂ ਰਾਜਸਥਾਨ ਪੁਲਿਸ ਦੇ ਨਾਲ ਵੀ ਟਾਈਪ ਕੀਤਾ ਉਦੋਂ ਬਾਅਦ ਇਹਦੀ ਲੋਕੇਸ਼ਨ ਫਿਰ ਸਿਰਸਾ ਦੀ ਆਈ ਤੇ ਫਾਈਨਲੀ ਸਿਰਸਾ ਪੁਲਿਸ ਦੇ ਨਾਲ ਇੱਕ ਜੁਆਇੰਟ ਆਪਰੇਸ਼ਨ ਦੇ ਵਿੱਚ ਅ ਬੱਚੇ ਨੂੰ ਉਹਦੇ ਕਿਡਨੈਪਰਜ਼ ਦੇ ਨਾਲ ਉਥੋਂ ਰਿਕਵਰ ਕੀਤਾ ਗਿਆ ਤੇ ਇਸ ਪੂਰੀ ਕੀ ਪੂਰੀ ਜੋ ਕਿਡਨੈਪਿੰਗ ਦਾ ਜੋ ਇਨਸੀਡੈਂਟ ਹੈਗਾ ਇਹਦੇ ਵਿੱਚ ਦੋਨੋਂ ਕਿਡਨੈਪਰ ਲੇਡੀ ਜਿਨੇ ਬੱਚੇ ਨੂੰ ਖਰੀਦਾ ਸੀਗਾ ਉਹਦਾ ਹਸਬੰਡ ਤੇ ਜਿਸ ਲੇਡੀ ਤੇ ਉਹਦੇ ਹਸਬੰਡ ਨੇ ਫਾਈਨਲੀ ਬੱਚੇ ਨੂੰ ਲੈ ਕੇ ਪੰਜਾਬ ਤੋਂ ਸਿਰਸਾ ਤੱਕ ਜੋ ਗਏ ਸੀਗੇ ਉਹਨਾਂ ਨੂੰ ਅਰੈਸਟ ਕਰ ਲਿਆ ਤੇ ਬੱਚੇ ਨੂੰ ਸੇਫਲੀ ਰਿਕਵਰ ਕਰਕੇ ਉਹਦੇ ਮਾਪਿਓ ਨੂੰ ਸੌਂਪ ਦਿੱਤਾ ਗਿਆ ਕਿੰਨੀ ਦੇਰ ਤੋਂ ਮੈਂ ਇਹਦੇ ਵਿੱਚ ਇਹਦੇ ਵਿੱਚ ਲੈਸ ਥੈਨ ਆਈ ਥਿੰਕ 12 ਘੰਟੇ ਕਿਉਂਕਿ ਪੁਲਿਸ ਨੂੰ ਇਤਲਾ ਮਿਲੀ ਸਵੇਰੇ ਅਰਲੀ ਮਾਰਨਿੰਗ ਤੱਕ ਬੱਚਾ ਰਿਕਵਰ ਹੋ ਗਿਆ ਸੀਗਾ 8:30 ਵਜੇ ਕੇ ਤਕਰੀਬਨ 8:30 9:00 ਵਜੇ ਕੇ ਤਕਰੀਬਨ ਬੱਚਾ ਰਿਕਵਰ ਹੋ ਗਿਆ ਸੀਗਾ ਤੇ ਹੁਣ ਸਿਰਸਾ ਤੋਂ ਹੁਣੇ ਫਿਰ ਪੁਲਿਸ ਪਾਰਟੀ ਹੁਣ ਲੈ ਕੇ ਬੱਚੇ ਨੂੰ ਪਹੁੰਚੀ ਤੇ ਉਹਦੇ ਪੈਰੈਂਟਸ ਨੂੰ ਸੌਂਪਤਾ ਗਿਆ ਕਿੰਨੇ ਲੋਕ ਗ੍ਰਿਫਤਾਰ ਹੋਏ ਇਸ ਦੇ ਵਿੱਚ 6 ਟੋਟਲ ਪਰਸਨ ਗ੍ਰਿਫਤਾਰ ਹੋਏ ਦੋ ਮੁੰਡੇ ਜਿਨ੍ਹਾਂ ਦਾ ਨਾਮ ਰਮੇਸ਼ ਤੇ ਚੰਦ ਚੰਦਨ ਸਹਾਣੀ ਇਹਨਾਂ ਨੂੰ ਇਨੀਸ਼ੀਅਲੀ ਅਰੈਸਟ ਕੀਤਾ ਗਿਆ ਇਹਦੇ ਨਾਲ ਨਾਲ ਬਬੀਤਾ ਤੇ ਉਹਦਾ ਹਸਬੰਡ ਜੈਨਾਥ ਤੇ ਰੀਤਾ ਦੇਵੀ ਤੇ ਉਹਦਾ ਉਹਦਾ ਹਸਬੰਡ ਸੰਤੋਸ਼ ਸਹਾਣੀ ਇਹ 6 6 ਪਰਸਨ ਨੂੰ ਅਰੈਸਟ ਕੀਤਾ ਗਿਆ ਬੱਚੇ ਨੂੰ ਰਿਕਵਰ ਕਰ ਲਿਆ ਜਿਹੜੇ ਬੱਚੇ ਚੱਕੇ ਰਏ ਸੀ ਨਾ ਚੱਕਿਆ ਸੀਗਾ ਪਹਿਲਾਂ ਵੀ ਹਜੇ ਕੋਈ ਹੱਕ ਦੀ ਕੀ ਉਹ ਨਹੀਂ ਕਰ ਰਹੇ ਆ ਨਹੀਂ ਨਹੀਂ ਐਸਾ ਹਜੇ ਤੱਕ ਉਹਨਾਂ ਦਾ ਕੋਈ ਪ੍ਰੀਵੀਅਸ ਕ੍ਰਾਈਮ ਰਿਕਾਰਡ ਸਾਹਮਣੇ ਨਹੀਂ ਆਇਆ ਹੈ ਆ ਆ ਜੋ ਕਿਡਨੈਪਰ ਸੀਗੇ ਤੇ ਉਹ ਉਹ ਇਹ ਨਾ ਦੇ ਬੱਚੇ ਤੇ ਗਵੰਡੀ ਹੈ ਤੇ ਜਾਣਦੇ ਸੀਗੇ ਤੇ ਇਨਫੈਕਟ ਜਦੋਂ ਪੁਲਿਸ ਬੱਚੇ ਨੂੰ ਲੱਭ ਰਹੀ ਸੀ ਫੈਮਲੀ ਜਦੋਂ ਲੱਭ ਰਹੀ ਸੀ ਤੇ ਉਹ ਫੈਮਲੀ ਦੇ ਨਾਲ ਨਾਲ ਹੀ ਸਰਚ ਵੀ ਕਰਾਰੇ ਸੀਗੇ ਤਾਂ ਕਿ ਉਹ ਪੂਰਾ ਧਿਆਨ ਰੱਖ ਸਕਣ ਕਿ ਕਿੱਥੇ ਤੱਕ ਸਰਚ ਦੀ ਕਾਰਵਾਈ ਪਹੁੰਚੇ ਤੇ ਕਿੱਥੇ ਤੇ ਪੁਲਿਸ ਦੀ ਤਫਤੀਸ਼ ਪਹੁੰਚੀ ਹੈ ਬੱਚਾ ਬਿਲਕੁਲ ਸੇਫਰੀ ਹੈ ਜੀ ਬਿਲਕੁਲ ਸੇਫ ਤੇ ਅਬ ਆਪਣੇ ਮਾਪਿਓ ਦੇ ਕੋਲ ਹੁਣ ਬੱਚਾ ਪਹੁੰਚ ਗਿਆ ਜੀ